ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਅਗੰਮ ਅਗਾਧ ਪਾਰ ਬ੍ਰਹਮ ਸੋਈ,
ਅਗਾਧ ਪਾਰ ਬ੍ਰਹਮ ਸੋਏ,
ਜੋ ਜੋ ਕਹੈ ਸੋ ਮੁਕਤਾ ਹੋਈ।
ਜੋ ਕਹੈ ਸੋ ਮੁਕਤਾ ਹੋਏ।
ਸੁਨ ਮੀਤਾ ਨਾਨਕ ਬਿਨਵੰਤਾ,
ਮੀਤਾ ਨਾਨਕ ਬਿਨਵੰਤਾ।
ਸਾਧ ਜਨਾ ਕੀ ਅਚਰਜ ਕਥਾ।
ਸਾਧ ਜਨਾ ਕੀ ਅਚਰਜ ਕਥਾ।
ਅਸ਼ਟਪਦੀ। ਸਾਧ ਕੈ ਸੰਗ ਮੁਖ ਊਜਲ ਹੋਤ,
ਸਾਧ ਕੈ ਸੰਗ ਮੁਖ ਊਜਲ ਹੋਤ।
ਸਾਧ ਸੰਗ ਮਲ ਸਗਲੀ ਖੋਤ।
ਸਾਧ ਸੰਗ ਮਲ ਸਗਲੀ ਖੋਤ।
ਸਾਧ ਕੈ ਸੰਗ ਮਿਟੈ ਅਭਿਮਾਨ,
ਸਾਧ ਕੈ ਸੰਗ ਮਿਟੈ ਅਭਿਮਾਨ।
ਸਾਧ ਕੈ ਸੰਗ ਪ੍ਰਗਟੈ ਸੋ ਗਿਆਨ।
ਸਾਧ ਕੈ ਸੰਗ ਪ੍ਰਗਟੈ ਸੋ ਗਿਆਨ।
ਸਾਧ ਕੈ ਸੰਗ ਬੁਝੈ ਪ੍ਰਭ ਨੇਰਾ,
ਸਾਧ ਕੈ ਸੰਗ ਬੁਝੈ ਪ੍ਰਭ ਨੇਰਾ।
ਸਾਧ ਸੰਗ ਸਭ ਹੋਤ ਨਿਬੇਰਾ।
ਸਾਧ ਸੰਗ ਸਭ ਹੋਤ ਨਿਬੇਰਾ।
ਸਾਧ ਕੈ ਸੰਗ ਪਾਏ ਨਾਮ ਰਤਨ,
ਸਾਧ ਕੈ ਸੰਗ ਪਾਏ ਨਾਮ ਰਤਨ।
ਸਾਧ ਕੈ ਸੰਗ ਏਕ ਊਪਰ ਜਤਨ।
ਸਾਧ ਕੈ ਸੰਗ ਏਕ ਉਪਰ ਜਤਨ।
ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਨੀ,
ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਨੀ।
ਨਾਨਕ ਸਾਧ ਕੀ ਸ਼ੋਭਾ ਪ੍ਰਭ ਮਾਹੈ ਸਮਾਨੀ।
ਨਾਨਕ ਸਾਧ ਕੀ ਸ਼ੋਭਾ ਪ੍ਰਭ ਮਾਹਿ ਸਮਾਨੀ।
ਨਾਨਕ ਸਾਧ ਕੀ ਸ਼ੋਭਾ ਪ੍ਰਭ ਮਾਹੈ ਸਮਾਨੀ।
ਨਾਨਕ ਸਾਧ ਕੀ ਸ਼ੋਭਾ ਪ੍ਰਭ ਮਾਹਿ ਸਮਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਸ਼ੁਭਾਇਮਾਨ ਗੁਰੂ ਪਿਆਰ ਵਾਲੀ ਗੁਰੂ ਸਵਾਰੀ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਦੀ ਲੜੀਵਾਰ ਵਿਚਾਰ ਕਥਾ ਰੂਪ ਦੇ ਵਿੱਚ ਆਪਾਂ ਕਰ ਰਹੇ ਹਾਂ ਜੀ। ਛੇ ਅਸ਼ਟਪਦੀਆਂ ਦੀ ਵਿਚਾਰ ਸੰਪੂਰਨ ਹੋ ਚੁੱਕੀ ਹੈ ਔਰ ਇਸ ਸੱਤਵੀਂ ਅਸ਼ਟਪਦੀ ਦੀ ਜਿਹੜੀ ਕਥਾ ਵਿਚਾਰ ਹੈ ਉਹ ਆਪਾਂ ਅੱਜ ਆਰੰਭ ਕਰਨੀ ਹੈ। ਅਸ਼ਟਪਦੀ ਤੋਂ ਪਹਿਲਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਜੋ ਸ਼ਲੋਕ ਅੰਕਿਤ ਕੀਤਾ, ਪਾਵਨ ਸ਼ਲੋਕ ਔਰ ਅਸ਼ਟਪਦੀ ਦੀ ਪਹਿਲੀ ਪੌੜੀ ਦਾ ਪਾਠ ਆਪਾਂ ਸੰਗਤੀ ਰੂਪ ਉਚਾਰਨ ਕੀਤਾ ਹੈ ਜੀ। ਆਓ ਆਪਾਂ ਇਸ ਪਾਵਨ ਬਚਨਾਂ ਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਪਾਤਸ਼ਾਹ ਇਸ ਪੂਰੀ ਅਸ਼ਟਪਦੀ ਦੇ ਵਿੱਚ ਕੀ ਬਿਆਨ ਕਰਦੇ ਹੈ, ਉਹ ਪਾਤਸ਼ਾਹ ਜੀ ਨੇ ਪਹਿਲਾਂ ਸ਼ਲੋਕ ਦੇ ਵਿੱਚ ਅੰਕਿਤ ਕਰ ਦਿੱਤਾ। ਅਗੰਮ ਅਗਾਧ ਪਾਰ ਬ੍ਰਹਮ ਸੋਏ। ਪਾਰ ਬ੍ਰਹਮ ਸੋਏ ਦਾ ਅਰਥ ਬਣਦਾ ਉਹ ਜੋ ਪਰਮੇਸ਼ਰ ਵਾਹਿਗੁਰੂ ਹੈ, ਉਹ ਅਗੰਮ ਹੈ ਤੇ ਅਗਾਧ ਹੈ। ਅਗੰਮ ਹੁੰਦਾ ਗੁਰਮੁਖੋ ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ। ਜਿਸ ਪਰਮਾਤਮਾ ਜੀ ਦੇ ਬਾਰੇ ਸਾਡੇ ਗਿਆਨ ਇੰਦਰੇ, ਸਾਡੀਆਂ ਅੱਖਾਂ, ਸਾਡੀਆਂ ਨਾਸਕਾਂ, ਸਾਡੀ ਜ਼ੁਬਾਨ, ਸਾਡੇ ਜੋ ਗਿਆਨ ਇੰਦਰੇ ਨੇ, ਇਹ ਪੂਰਨ ਤੌਰ ਦੇ ਉੱਤੇ ਬਿਆਨ ਨਹੀਂ ਕਰ ਸਕਦੇ। ਜ਼ੁਬਾਨ ਕਿਤਨਾ ਹੀ ਜ਼ੋਰ ਲਾ ਲਵੇ, ਉਸ ਪਰਮੇਸ਼ਰ ਜੀ ਦੇ ਬਾਰੇ ਪੂਰਨ ਤੌਰ ਤੇ ਨਹੀਂ ਬਿਆਨ ਕਰ ਸਕਦੀ, ਪੂਰਨ ਤੌਰ ਤੇ ਅਪਹੁੰਚ ਹੈ। ਉਹਨੂੰ ਕਿਹਾ ਜਾਂਦਾ ਅਗੰਮ। ਅਗੰਮ ਦਾ ਅਰਥ ਹੈ ਅਪਹੁੰਚ, ਜਿਸ ਤੱਕ ਪੂਰਨ ਤੌਰ ਤੇ ਪਹੁੰਚਿਆ ਨਹੀਂ ਜਾ ਸਕੀਦਾ। ਅਗਾਧ ਦਾ ਅਰਥ ਹੈ ਅਥਾਹ, ਜਿਸ ਦਾ ਉਰਲਾ ਤੇ ਪਾਰਲਾ ਬੰਨਾ ਪਤਾ ਨਾ ਹੋਵੇ, ਜਿਸ ਦੀ ਸ਼ੁਰੂਆਤ ਕਦੋਂ ਹੋਈ, ਅੰਤ ਕਦੋਂ ਹੈ, ਕੁਛ ਨਾ ਪਤਾ ਹੋਵੇ, ਕਹਿੰਦੇ ਅਗਾਧ ਹੈ। ਪਰਮਾਤਮਾ ਅਗਾਧ ਬੋਧੀ ਹੈ, ਉਹਦੇ ਆਦਿ ਦਾ ਉਹਦੇ ਅੰਤ ਦਾ ਕਿਸੇ ਨੂੰ ਪਤਾ ਨਹੀਂ ਹੈ। ਪਾਰ ਬ੍ਰਹਮ ਸੋਏ, ਜੋ ਉਹ ਵਾਹਿਗੁਰੂ ਪਾਰ ਬ੍ਰਹਮ ਪਰਮੇਸ਼ਰ ਹੈ, ਉਹ ਭਾਈ ਅਪਹੁੰਚ ਹੈ ਤੇ ਅਥਾਹ ਹੈ। ਜੋ ਜੋ ਕਹੈ ਸੋ ਮੁਕਤਾ, ਇਹਨੂੰ ਸੋ ਨਹੀਂ ਪੜ੍ਹਨਾ, ਔਂਕੜ ਹੈ ਇਹਨੂੰ, ਸੋ ਮੁਕਤਾ ਹੋਏ। ਕਈ ਵਾਰ ਅਸੀਂ ਇਹਨੂੰ ਸੋ ਮੁਕਤਾ ਪੜ੍ਹ ਜਾਂਦੇ ਹਾਂ, ਤੋ ਧਿਆਨ ਰੱਖਣਾ ਹੈ। ਹੈ ਤਾਂ ਉਹ ਪਰਮਾਤਮਾ ਅਪਹੁੰਚ ਹੈ, ਤਾਂ ਉਹ ਅਥਾਹ, ਉਹਨੂੰ ਪੂਰਨ ਤੌਰ ਦੇ ਉੱਤੇ ਕੁਛ ਵੀ ਨਹੀਂ ਕਿਹਾ ਜਾ ਸਕੀਦਾ। ਪਰ ਪਾਤਸ਼ਾਹ ਕਹਿੰਦੇ ਫੇਰ ਵੀ ਜੋ ਜੋ ਕਹੈ, ਜਿਹੜੇ ਜਿਹੜੇ ਉਸ ਪਰਮਾਤਮਾ ਨੂੰ ਕਹਿੰਦੇ ਨੇ, ਕਹੇ ਦਾ ਕੀ ਅਰਥ ਹੈ? ਸਿਮਰਦੇ ਨੇ, ਯਾਦ ਕਰਦੇ ਨੇ, ਸੋ ਮੁਕਤਾ ਹੋਏ। ਪਾਤਸ਼ਾਹ ਕਹਿੰਦੇ ਉਹ ਮੁਕਤ ਹੋ ਜਾਂਦੇ ਆ, ਆਜ਼ਾਦ ਹੋ ਜਾਂਦੇ ਆ।
ਉਹ ਦੁਨਿਆਵੀ ਲਾਲਸਾਵਾਂ ਤੋਂ, ਕਾਮ ਤੋਂ, ਕ੍ਰੋਧ ਤੋਂ, ਲੋਭ ਤੋਂ, ਮੋਹ ਤੋਂ, ਹੰਕਾਰ ਤੋਂ ਪਾਤਸ਼ਾਹ ਕਹਿੰਦੇ ਉਹ ਮੁਕਤ ਹੋ ਜਾਂਦੇ ਨੇ, ਆਜ਼ਾਦ ਹੋ ਜਾਂਦੇ ਨੇ। ਕੌਣ? ਜੋ ਜੋ ਉਸ ਅਗੰਮ ਤੇ ਅਗਾਧ ਨੂੰ ਕਹਿੰਦੇ ਹਨ, ਸਿਮਰਦੇ ਹਨ। ਸੁਨ ਮੀਤਾ ਨਾਨਕ ਬਿਨਵੰਤਾ, ਨਾਨਕ ਦੇ ਕਾਕੇ ਨੂੰ ਔਂਕੜ ਲੱਗਿਆ ਹੋਇਆ, ਨਾਨਕ ਆਖਦਾ ਹੈ, ਨਾਨਕ ਬੇਨਤੀ ਕਰਦਾ ਹੈ, ਨਾਨਕ ਬਿਨਵੰਤਾ, ਐ ਮੇਰੇ ਮਿੱਤਰ ਤੂੰ ਵੀ ਸੁਣ, ਨਾਨਕ ਤੇਰੇ ਅੱਗੇ ਬੇਨਤੀ ਕਰਦਾ ਹੈ। ਕੀ ਬੇਨਤੀ ਕਰਦਾ? ਸਾਧ ਜਨਾਂ ਕੀ ਅਚਰਜ ਕਥਾ। ਅਚਰਜ ਹੁੰਦਾ ਗੁਰਮੁਖੋ, ਇਹ ਕਹਿ ਲਓ ਵੀ ਜਿਸ ਨੂੰ ਪੂਰਨ ਤੌਰ ਤੇ ਸਮਝਿਆ ਨਾ ਜਾ ਸਕੇ, ਅਚਰਜਮਈ ਚੀਜ਼, ਜਿਸ ਨੂੰ ਮਾਣਿਆ ਜਾ ਸਕੇ, ਜਿਸ ਨੂੰ ਪਕੜਿਆ ਨਾ ਜਾ ਸਕੇ, ਅਚਰਜਮਈ ਹੈ। ਕਹਿਣ ਲੱਗੇ ਜਿਹੜੀ ਉਸ ਰੱਬ ਦੇ ਪਿਆਰਿਆਂ ਦੀ ਕਥਾ ਹੈ ਨਾ, ਕਥਾ ਦਾ ਅਰਥ ਹੈ ਕਥਨ, ਗੱਲਬਾਤ, ਮਹਿਮਾ, ਵਡਿਆਈ। ਕਥਾ ਦਾ ਕੀ ਅਰਥ ਹੈ? ਕਥਨ, ਗੱਲਬਾਤ, ਮਹਿਮਾ, ਵਡਿਆਈ, ਸ਼ੋਭਾ। ਪਰਮਾਤਮਾ ਤੇ ਅਗੰਮ ਤੇ ਅਗਾਧ ਹੈ, ਜਿਹੜੇ ਉਹਨੂੰ ਕਹਿੰਦੇ ਨੇ ਉਹ, ਉਹ ਮੁਕਤ ਹੋ ਜਾਂਦੇ ਨੇ। ਪਾਤਸ਼ਾਹ ਕਹਿੰਦੇ ਐ ਮੇਰੇ ਮਿੱਤਰਾਂ, ਜਿਹੜੇ ਉਸ ਪਰਮੇਸ਼ਰ ਦੇ ਸਾਧੂ ਜਨ ਹਨ, ਸਾਧ ਜਨਾਂ ਕੀ ਅਚਰਜ ਕਥਾ, ਉਹਨਾਂ ਦੀ ਗੱਲਬਾਤ, ਉਹਨਾਂ ਦੀ ਮਹਿਮਾ, ਉਹਨਾਂ ਦੀ ਵਡਿਆਈ, ਅਗਾਧ ਅਗੰਮ ਅਗਾਧ ਪਾਰਬ੍ਰਹਮ ਪਰਮੇਸ਼ਰ ਦੇ ਸਾਧੂ ਜਨਾਂ ਦੀ, ਸਿਮਰਨ ਕਰਨ ਵਾਲਿਆਂ ਦੀ, ਸੰਗਤ ਕਰਨ ਵਾਲਿਆਂ ਦੀ ਜਿਹੜੀ ਗੱਲਬਾਤ ਕਥਾ ਹੈ, ਉਹ ਵੀ ਅਚਰਜਮਈ ਹੁੰਦੀ ਹੈ। ਤੋ ਇਹ ਗੁਰਮੁਖੋ ਅਰਥ ਕੀ ਬਣਿਆ? ਅਰਥ ਇਹ ਬਣਿਆ, ਗੁਰੂ ਪਾਤਸ਼ਾਹ ਇਸ ਪਾਵਨ ਅਸ਼ਟਪਦੀ ਦੇ ਅੰਦਰ ਦੋ ਗੱਲਾਂ ਕਰ ਰਹੇ ਨੇ। ਇੱਕ ਉਸ ਅਗੰਮ ਅਗੋਧ ਪਰਮੇਸ਼ਰ ਦੀ ਗੱਲ ਕਰਦੇ ਪਏ ਨੇ, ਦੂਜੇ ਜਿਹੜੇ ਉਸ ਨੂੰ ਸਿਮਰਨ ਵਾਲੇ, ਜੋ ਜੋ ਕਹੈ, ਜਿਹੜੇ ਜਿਹੜੇ ਉਸ ਨੂੰ ਕਹਿੰਦੇ ਨੇ, ਉਸ ਸਾਧੂ ਜਨਾਂ ਦੀ ਮਹਿਮਾ ਕਰ ਰਹੇ ਹਨ। ਅਸ਼ਟਪਦੀ ਸਾਧ ਕੈ ਸੰਗ ਮੁਖ ਊਜਲ ਹੋਤ। ਹੁਣ ਇਹ ਗੁਰਮੁਖ ਪਦੇ ਦੀ ਪੂਰੇ ਦੀ ਆਪਾਂ ਪਹਿਲਾਂ ਸਮਝੋ ਵੀ ਪਦੇ 'ਚ ਪਾਤਸ਼ਾਹ ਕਹਿਣਾ ਚਾਹੁੰਦੇ ਆ, ਕਿਉਂਕਿ ਸਾਧ ਕੈ ਸੰਗ, ਇੱਥੇ ਸਾਧ ਸ਼ਬਦ ਜਿਹੜਾ ਹੈ ਉਹ ਬਹੁ ਬਚਨ ਹੈ, ਬਹੁਤਿਆਂ ਦੀ, ਸਾਧੂ ਜਨਾਂ ਦੀ ਸੰਗਤ, ਗੁਰਮੁਖਾਂ ਦੀ ਸੰਗਤ। ਸਾਧ ਦਾ ਕੀ ਅਰਥ ਹੈ? ਗੁਰਮੁਖ ਜਨ, ਸਾਧੂ ਜਨ, ਸਿਮਰਨ ਜੋ ਜੋ ਕਹੈ, ਜੋ ਜੋ ਉਸਨੂੰ ਕਹਿਣ ਵਾਲੇ ਨੇ ਉਹ ਸਾਰੇ ਸਾਧ ਹੀ ਨੇ। ਇੱਦਾਂ ਤੋ ਪਾਤਸ਼ਾਹ ਕੀ ਇਹਦੇ ਚ ਪੂਰਨ ਤੌਰ ਦੇ ਉੱਤੇ ਸਾਧੂ ਸਾਧ ਜਨਾਂ ਦੀ, ਗੁਰਮੁਖ ਜਨਾਂ ਦੀ ਸੰਗਤ ਦੇ ਵਿੱਚ, ਜਿੰਦ ਸੰਗਤ ਵਿੱਚੋਂ ਕੀ ਕੀ ਮਨੁੱਖ ਨੂੰ ਪ੍ਰਾਪਤ ਹੁੰਦਾ ਹੈ। ਜਿਹੜਾ ਗੁਰਮੁਖੋ ਸਿੱਖ ਧਰਮ ਹੈ ਨਾ, ਇਹਦੇ ਚ ਪਾਤਸ਼ਾਹ ਜੀ ਨੇ ਸੰਗਤ ਦੀ ਮਹਿਮਾ ਸਭ ਤੋਂ ਵੱਡੀ ਦੱਸੀ ਹੈ। ਸੰਗਤ ਦਾ ਅਰਥ ਹੈ ਮਿਲਾਪ ਕਰ ਲੈਣਾ, ਸਾਡੀ ਸੁਰਤ ਦਾ ਮਿਲਾਪ ਗੁਰੂ ਦੇ ਸ਼ਬਦ ਨਾਲ ਹੋਣਾ, ਇਹਨੂੰ ਸੰਗਤ। ਇੱਕ ਬੇਨਤੀ ਹੋਰ ਸਮਝੋ ਬੜੇ ਧਿਆਨ ਨਾਲ, ਸਿਰਫ ਇਕੱਠ ਵਿੱਚ ਬੈਠ ਜਾਣਾ ਸੰਗਤ ਕਰਨਾ ਨਹੀਂ ਹੁੰਦਾ। ਸੰਗਤ ਦਾ ਕੀ ਅਰਥ ਹੈ? ਗੁਰੂ ਦੇ ਸ਼ਬਦ ਵਿੱਚ ਸਾਡੀ ਸੁਰਤ ਦਾ ਲੱਗ ਜਾਣਾ। ਜਿੱਥੇ ਗੁਰੂ ਦਾ ਸ਼ਬਦ ਹੈ, ਸਾਡੀ ਸੁਰਤ ਉੱਥੇ ਲੱਗੀ ਹੋਈ ਹੈ, ਉਸ ਨੂੰ ਸਮਝਣ ਤੇ ਲੱਗੀ ਹੋਈ ਹੈ, ਗੁਰੂ ਦੇ ਸ਼ਬਦ ਵਿੱਚ ਲੱਗੀ ਹੋਈ ਹੈ। ਜਦੋਂ ਸਾਡੀ ਸੁਰਤ ਗੁਰੂ ਦੇ, ਕਿਉਂਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ ਹੈ ਨਾ, ਨਾ ਸਰੀਰ ਸਿੱਖ ਹੈ ਨਾ ਸਰੀਰ ਗੁਰੂ ਹੈ। ਗੁਰੂ ਕੀ ਹੈ? ਸੁਰਤ। ਚੇਲਾ ਕੀ ਹੈ? ਵਾਹਿਗੁਰੂ। ਗੁਰੂ ਕੀ ਹੈ? ਸ਼ਬਦ। ਤੇ ਸੁਰਤ ਕੀ ਹੈ? ਚੇਲਾ। ਜਦੋਂ ਸ਼ਬਦ ਤੇ ਸੁਰਤ ਦਾ ਮਿਲਾਪ ਹੋਵੇਗਾ, ਉਹਨੂੰ ਸੰਗਤ ਕਿਹਾ ਜਾਂਦਾ ਹੈ। ਜਦੋਂ ਸੰਗ ਜਦੋਂ ਸੁਰਤ ਤੇ ਸ਼ਬਦ ਦਾ, ਗੁਰੂ ਦੇ ਸ਼ਬਦ ਨਾਲ ਸਾਡੀ ਸੁਰਤ ਦਾ ਮਿਲਾਪ ਹੋਵੇਗਾ, ਕਹਿੰਦੇ ਸੰਗਤ ਹੋ ਰਹੀ ਹੈ। ਜੇਕਰ ਗੁਰੂ ਦੀ ਸ਼ਬਦ ਵਿੱਚ ਸਾਡੀ ਸੁਰਤ ਨਹੀਂ ਜੁੜੀ, ਸੁਰਤ ਕਿਤੇ ਹੋਰ ਹੀ ਫਿਰਦੀ ਹੈ, ਇਹਦਾ ਅਰਥ ਤੂੰ ਸੰਗਤ ਨਹੀਂ ਕਰ ਰਿਹਾ। ਇਹ ਧਿਆਨ ਰੱਖਣਾ ਹੈ। ਸੰਗਤ ਕਰਨ ਦਾ ਕੀ ਅਰਥ ਹੈ? ਜਿਹੜੀ ਸੰਗਤ ਗੱਲ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਨੇ ਨਾ ਕਿ ਪਿੰਗ ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਗ ਹਰੇ ਨਿਰਮਲ ਭਏ ਚੀਤਾ। ਹੁਣ ਜੇ ਬੰਦਾ ਕਹਿ ਦੇ ਕੱਲਾ ਸਿਰਫ ਬੈਠਣ ਦੇ ਨਾਲ ਹੀ ਮੈਲ ਖੋਈ ਜਾਏਗੀ ਜੀ, ਇੱਦਾਂ ਥੋੜ੍ਹਾ ਹੁੰਦਾ। ਕਦੋਂ ਮੈਲ ਕਦੋਂ ਖੋਈ ਜਾਂਦੀ ਅੰਦਰ ਦੀ ਮੈਲ? ਜਦੋਂ ਸਾਡੀ ਸੁਰਤ, ਜਦੋਂ ਸਾਡਾ ਮਨ ਗੁਰੂ ਦੇ ਸ਼ਬਦ ਨਾਲ ਲੱਗ ਜਾਂਦਾ ਹੈ, ਫਿਰ ਅੰਦਰ ਦੀ ਮੈਲ ਖੋਈ ਜਾਂਦੀ ਹੈ। ਉਸੇ ਨੂੰ ਗੁਰਮੁਖੋ ਸੰਗਤ ਕਿਹਾ ਗੁਰੂ ਨੇ। ਤੋ ਜਿੱਥੇ ਆਪਾਂ ਸਰੀਰਕ ਤੌਰ ਤੇ ਬੈਠਣਾ, ਉੱਥੇ ਸੁਰਤ ਨੂੰ ਸ਼ਬਦ ਵਿੱਚ ਜੋੜਨਾ ਵੀ ਹੈ, ਤਾਂ ਜੋ ਅਸੀਂ ਸੱਚਮੁੱਚ ਸੰਗਤ ਕਰ ਸਕੀਏ। ਕਬੀਰ ਸਾਹਿਬ ਜੀ ਨੇ ਕਿਹਾ, ਕਬੀਰ ਮਨ ਪੰਖੀ ਭਇਓ ਉੱਡ ਉੱਡ ਦਾ ਦਿਸ਼ ਜਾਏ। ਇਹ ਮਨ ਤਾਂ ਪੰਛੀ ਵਰਗਾ ਹੈ। ਪੰਛੀ ਕਿਉਂ ਕਿਹਾ? ਪੰਛੀ ਦਾ ਕੋਈ ਕੁਛ ਨਹੀਂ ਹੁੰਦਾ, ਕਿੱਧਰ ਨੂੰ ਉੱਡਣਾ, ਕਦੇ ਇੱਧਰ ਨੂੰ ਉਡਾਰੀ, ਕਦੇ ਉੱਧਰ ਨੂੰ ਉਡਾਰੀ। ਕਹਿੰਦੇ ਮਨ ਵੀ ਤਾਂ ਪੰਛੀ ਵਰਗਾ, ਕਿੰਨੇ ਕਦੇ ਇੱਧਰ ਨੂੰ ਉਡਾਰੀ, ਕਦੇ ਉੱਧਰ ਨੂੰ ਉਡਾਰੀ, ਕਦੇ ਖਾਣ ਵਾਲੇ ਪਾਸੇ ਉਡਾਰੀ, ਕਦੇ ਦੇਖਣ ਵਾਲੇ ਪਾਸੇ ਉਡਾਰੀ, ਕਦੇ ਗੁਰੂ ਵੱਲ ਵੀ ਉਡਾਰੀ ਮਾਰ ਲੈਂਦਾ, ਕਦੇ ਕਾਰੋਬਾਰ ਵੱਲ ਵੀ ਉਡਾਰੀਆਂ ਮਾਰ ਲੈਂਦਾ, ਕਦੇ ਧੀਆਂ ਪੁੱਤਰਾਂ ਦੇ ਮੋਹ ਵਿੱਚ ਵੀ ਵੱਝਿਆ ਵੱਜ ਜਾਂਦਾ, ਉੱਧਰ ਵੀ ਉਡਾਰੀ ਜਿਹੀ ਮਾਰ ਲੈਂਦਾ। ਇੱਕ ਮਨ ਕਿੰਨੇ ਪਾਸੇ ਉਡਾਰੀਆਂ ਮਾਰਦਾ? ਦਸਾਂ ਦਿਸ਼ਾਵਾਂ ਵੱਲ। ਕਬੀਰ ਮਨ ਪੰਖੀ ਭਇਓ ਉੱਡ ਉੱਡ ਦਾ ਦਿਸ਼ ਜਾਏ, ਜੋ ਜੈਸੀ ਸੰਗਤ ਕਰੈ। ਇਹ ਹੈ ਸਿਧਾਂਤ ਗੁਰਬਾਣੀ ਦਾ।
ਜੋ ਜੈਸੀ ਜਿਹੋ ਜਿਹੀ ਤੇਰੀ ਸੰਗਤ ਹੋਵੇਗੀ, ਜਿਹੋ ਸੰਗਤ ਦਾ ਕੀ ਅਰਥ ਹੈ? ਤੇਰਾ ਬੈਠਣਾ ਉੱਠਣਾ ਹੋਵੇਗਾ। ਇੱਥੇ ਸੰਗਤ ਦਾ ਅਰਥ ਕੀ ਹੈ? ਜਿਹੋ ਜਿਹਾ ਤੇਰਾ ਬੈਠਣਾ ਉੱਠਣਾ ਹੈ। ਅੱਜ ਜੇ ਮਨੁੱਖਾ ਜ਼ਿੰਦਗੀ ਸੱਚ ਤੋਂ ਪਾਸੇ ਜਾ ਰਹੀ ਹੈ ਨਾ ਗੁਰਮੁਖੋ, ਉਹਦਾ ਅਰਥ ਮਨੁੱਖ ਦਾ ਉੱਠਣਾ ਬੈਠਣਾ ਗਲਤ ਹੋ ਗਿਆ। ਸਾਡੇ ਬੱਚੇ ਨੇ ਅੱਜ ਅੱਜ ਸਮੱਸਿਆ ਕੀ, ਬੱਚਿਆਂ 'ਚ ਕਾਹਲਾਪਣ ਬਹੁਤ ਹੈ, ਗੁੱਸਾ ਬਹੁਤ ਹੈ, ਹੈ ਨਾ? ਇੱਦਾਂ ਮਾੜੀ ਮਾੜੀ ਗੱਲ ਦੇ ਉੱਤੇ ਕਿੱਦਾਂ ਇੱਦਾਂ ਇੱਦਾਂ ਗੁੱਸੇ ਹੋ ਜਾਂਦੇ ਨੇ। ਕਾਰਨ ਕੀ ਹੈ? ਸੰਗਤ ਦਾ। ਮੈਂ ਮੈਂ ਤਾਂ ਕਈ ਵਾਰ ਕਹਿੰਦਾ ਹੁੰਦਾ, ਇਹ ਬੇਨਤੀ ਮਸਕੀਨ ਸਾਹਿਬ ਹੀ ਕਹਿੰਦੇ ਹੁੰਦੇ ਸਨ, ਆਪਣੇ ਘਰ ਵਿੱਚ ਨਾ ਯਤਨ ਕਰੋ ਇੱਦਾਂ ਵੀ ਜਦੋਂ ਬੱਚਾ ਜਨਮ ਲੈਂਦਾ ਨਾ, ਛੋਟਾ ਬੱਚਾ, ਉਹ ਮਿੱਟੀ 'ਚ ਖੇਡੇ। ਸਾਡੇ ਬੱਚੇ ਪੱਥਰਾਂ 'ਤੇ ਖੇਡਦੇ ਆ। ਤੁਸੀਂ ਤੁਸੀਂ ਇੱਕ ਨੁਕਤਾ ਧਿਆਨ ਨਾਲ ਸਮਝੋ ਜੀ। ਇੱਕ ਇੱਕ ਦੁਕਾਨ ਦੁਕਾਨਦਾਰ ਹੈ, ਕਰਿਆਨੇ ਦੀ ਦੁਕਾਨ ਵਾਲਾ, ਮੰਨ ਲਓ, ਨੁਕਤਾ ਛੋਟਾ ਸਮਝੋ, ਆਪਾਂ ਗੱਲਾਂ ਕਈ ਵਾਰ ਗੱਲਾਂ ਸਮਝਣ ਵਾਲੀਆਂ ਹੁੰਦੀਆਂ। ਤੁਸੀਂ ਨਾ ਜਾ ਕੇ ਉਹਦੀ ਦੁਕਾਨ ਤੋਂ ਇੱਦਾਂ ਇੱਕ ਨਾ ਮਾਚਿਸ ਦੀ ਤੀਲੀ ਚੱਕ ਲਓ, ਇੱਦਾਂ ਮਾਚਿਸ ਦੀ ਡੱਬੀ ਚੱਕ ਲਓ, ਇੱਦਾਂ ਚੱਕ ਕੇ ਤੁਰ ਪਓ। ਉਹਨੇ ਕਹਿਣਾ ਕਿੱਧਰ ਜਾਣਾ? ਜਦੋਂ ਕਿ ਇੱਕ ਰੁਪਈਏ ਦੀ ਹੈ ਨਾ ਉਹ, ਉਹ ਇੱਕ ਰੁਪਈਏ ਦੀ ਤੀਲੀ ਨੂੰ ਵੀ ਨਹੀਂ ਸਹਾਰਦਾ। ਦੁਕਾਨਦਾਰ ਨਹੀਂ ਨਾ ਸਹਾਰਦਾ, ਇੱਕ ਰੁਪਈਏ ਦੀ ਚੀਜ਼ ਨੂੰ ਵੀ ਉਹ ਸਹਾਰਦਾ ਨਹੀਂ। ਤੁਸੀਂ ਮਿੱਟੀ 'ਚ ਰਹਿਣ ਵਾਲੇ ਕਿਸਾਨ ਦੇ ਕੋਲ ਚਲੇ ਜਾਓ, ਕਿਸਾਨ ਹੈ ਮਿੱਟੀ 'ਚ ਰਹਿਣ ਵਾਲਾ। ਕਈ ਵਾਰ ਤੁਸੀਂ ਖੇਤ 'ਚ ਜਾਓ ਨਾ, ਮੰਨ ਲਓ ਤੁਸੀਂ ਖੇ ਕਿਸੇ ਕਿਸੇ ਕਿਸਾਨ ਦੇ ਤੁਸੀਂ ਚਲੇ ਜਾਓ ਬਾਗ ਦੇ ਵਿੱਚ ਇੱਦਾਂ, ਉਹਨੇ ਕਹਿਣਾ ਯਾਰ ਦੋ ਕਿੱਲੋ ਨਾ ਸੰਤਰੇ ਤੋੜ ਕੇ ਸਰਦਾਰ ਜੀ ਨੂੰ ਦੇ ਦੇ। ਤੁਸੀਂ ਕਿਸੇ ਦੇ ਖੇਤ ਚਲੇ ਜਾਓ ਨਾ, ਗੰਨਿਆਂ ਦੇ ਖੇਤ ਚਲੇ ਜਾਓ, ਉਹਨੇ ਕਹਿਣਾ ਪੰਜ ਸੱਤ ਗੰਨੇ ਤੋੜ ਕੇ ਆਪਣੇ ਆਇਆ, ਇਹਨੂੰ ਪੰਜ ਸੱਤ ਗੰਨੇ ਦੇ ਤੋੜ ਕੇ। ਉਹ ਤੁਹਾਨੂੰ ਸੌ ਦੋ ਸੌ ਦਾ ਚੀਜ਼ ਐਸੇ ਦੇ ਦਿੰਦਾ। ਇੱਦਾਂ ਹੁੰਦਾ ਕਿ ਨਹੀਂ ਹੁੰਦਾ? ਕਿਸਾਨ ਕਈ ਵਾਰ ਸਾਨੂੰ ਇੱਦਾਂ ਹੀ ਦੇ ਦਿੰਦਾ ਕਈ ਕਈ ਚੀਜ਼ਾਂ, ਪਰ ਪਰ ਉਹ ਕਾਰਨ ਕੀ ਹੈ? ਕਾਰਨ ਹੈ ਸਬਰ, ਸੰਤੋਖ। ਉਹ ਮਿੱਟੀ 'ਚ ਪਲਿਆ, ਮਿੱਟੀ ਸਾਨੂੰ ਸਬਰ ਸੰਤੋਖ ਦਿੰਦੀ ਹੈ। ਜਿਹੜਾ ਬੰਦਾ ਮਿੱਟੀ 'ਚ ਪਲਿਆ ਹੋਵੇ ਨਾ, ਉਹ ਬੇਪਰਵਾਹ ਵੀ ਬਹੁਤ ਹੁੰਦਾ ਹੈ। ਜਿਹੜਾ ਬੰਦਾ ਮਿੱਟ ਕੱਚੀ ਮਿੱਟੀ 'ਚ ਪਲਿਆ ਨਾ, ਉਹ ਬੇਪਰਵਾਹ ਵੀ ਹੋਵੇਗਾ, ਉਹ ਸਬਰ ਸੰਤੋਖ ਵਾਲਾ ਵੀ ਹੋਵੇਗਾ। ਪਹਿਲਾਂ ਬੱਚੇ ਕੱਚੀ ਮਿੱਟੀ 'ਚ ਖੇਡਦੇ ਸੀ। ਮਿੱਟੀ ਦੇ ਆਪਣੇ ਮਿੱਟੀ ਦੇ ਗੁਣ ਨੇ ਨਾ, ਗੁਰਬਾਣੀ ਨੇ ਕਿਹਾ ਮਿੱਟੀ ਦੇ ਗੁਣ ਹੈ। ਕੀ ਗੁਣ ਹੈ? ਪਾਤਸ਼ਾਹ ਕਹਿੰਦੇ ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਧਾ ਕੋਊ ਖੋਦੈ ਕੋਊ ਚੰਦਨ ਲੇਪ। ਬਸੁਧਾ ਕੀ ਹੁੰਦੀ ਹੈ? ਮਿੱਟੀ, ਧਰਤੀ। ਮਿੱਟੀ 'ਚ ਕਿੰਨਾ ਧੀਰਜ ਹੈ। ਜਿਉ ਬਸੁਧਾ ਕੋਊ ਖੋਦੈ, ਕੋਈ ਮਿੱਟੀ ਨੂੰ ਖੋਦਦਾ, ਪੱਟਦਾ ਇੱਦਾਂ, ਕੋਊ ਚੰਦਨ ਲੇਪ, ਕੋਈ ਲੇਪ ਕਰੀ ਜਾਂਦਾ। ਕਹਿੰਦੇ ਮਿੱਟੀ ਪੱਟਣ ਵਾਲੇ ਨੂੰ ਉਲਾਂਭੇ ਨਹੀਂ ਦਿੰਦੀ, ਕਿਉਂ ਪੱਟੀ ਜਾਂਦਾ, ਉੱਤੇ ਲੇਪ ਕਰਨ ਵਾਲੇ ਦੀ ਮਹਿਮਾ ਨਹੀਂ ਕਰਦੀ, ਸ਼ਾਂਤ ਰਹਿੰਦੀ ਹੈ ਬਿਲਕੁਲ।
ਜਿਹੜਾ ਜੁੜਿਆ ਨਾ ਮਿੱਟੀ ਨਾਲ, ਉਹਦੇ ਸਹਿਜ ਹੋਏਗਾ ਗੁਰਮੁਖੋ। ਇੱਦਾਂ ਪੁਰਾਣੇ ਸਾਡੇ ਬੱਚੇ ਮਿੱਟੀ 'ਚ ਖੇਡਦੇ ਸੀ, ਉਹਨਾਂ 'ਚੋਂ ਮਿੱਟੀ ਦੇ ਗੁ-, ਮਿੱਟੀ ਧੀਰਜ ਸਿਖਾਉਂਦੀ ਹੈ, ਮਿੱਟੀ ਸਬਰ ਸਿਖਾਉਂਦੀ ਹੈ। ਅੱਜ ਦਾਣਾ ਪਾਓ ਮਿੱਟੀ ਦੇ ਵਿੱਚ, ਚਾਰ ਮਹੀਨਿਆਂ ਬਾਅਦ ਕਣਕ ਦੀ ਵੱਲੀ ਬਣ ਕੇ ਇੱਦਾਂ ਉਹਨੇ ਸਾਡੇ ਕੋਲੇ ਆਉਣੀ ਹੈ। ਸਬਰ ਹੈ ਨਾ ਚਾਰ ਮਹੀਨਿਆਂ ਦਾ। ਅੱਜ ਤੁਸੀਂ ਕੋਈ ਦਰਖਤ ਬੀਜੋ ਮਿੱਟੀ ਦੇ ਵਿੱਚ, ਪੰਜ ਸਾਲਾਂ ਬਾਅਦ ਫਲ ਲੱਗਦਾ ਹੈ ਉਹਨੂੰ। ਪੰਜ ਸਾਲ ਸਬਰ ਕਰਨਾ ਸਿਖਾਉਂਦੀ ਹੈ। ਇੱਦਾਂ ਹੀ ਹੈ ਨਾ, ਕਿਸੇ ਦਰਖਤ ਨੂੰ ਲਾ ਲਈਏ ਆਪਾਂ ਫਲਦਾਰ ਬੂਟੇ ਨੂੰ, ਉਹ ਪੰਜ ਸਾਲ ਸਬਰ ਵੀ ਤੂੰ ਪੰਜ ਸਾਲ ਪਹਿਲਾਂ ਮੇਰੀ ਮੇਰੀ ਸੇਵਾ ਕਰ, ਮੈਂ ਤੈਨੂੰ ਪੰਜ ਸਾਲਾਂ ਬਾਅਦ ਫਲ ਦਿਆਂਗਾ। ਉਹ ਦਰਖਤ ਕਹਿੰਦਾ। ਇਹਦਾ ਅਰਥ ਮਿੱਟੀ ਦਾ ਦਰਖਤ ਸਾਡੇ ਅੰਦਰ ਸਬਰ ਭਰਦਾ ਹੈ। ਇੱਦਾਂ ਇਸ ਕਰਕੇ ਹੋਣਾ ਚਾਹੀਦਾ ਹਰ ਇੱਕ ਚੀਜ਼ ਤੇ ਜਿਹੋ ਜਿਹੀ ਬੰਦਾ ਸੰਗਤ ਕਰਦਾ। ਸੰਗਤ ਇਕੱਲੀ ਮਨੁੱਖਾਂ ਦੀ ਥੋੜ੍ਹਾ ਹੁੰਦੀ ਹੈ, ਇੱਦਾਂ ਕੁਦਰਤ ਦੀ ਵੀ ਸੰਗਤ ਹੈ ਇੱਕ ਆਪਣੀ। ਜੋ ਜੈਸੀ ਸੰਗਤ ਕਰੇ, ਜਿਹੋ ਜਿਹੀ ਬੰਦਾ ਸੰਗਤ ਕਰਦਾ, ਜਿਹੋ ਜਿਹੇ ਬੰਦਾ ਥਾਂ ਦੇ ਉੱਤੇ ਉੱਠਦਾ ਬੈਠਦਾ ਹੈ, ਉਹ ਸੋ ਤੈਸੋ ਫਲ ਖਾਏ, ਉਹੋ ਜਿਹਾ ਨਤੀਜਾ ਕਰ ਪ੍ਰਾਪਤ। ਫਲ ਖਾਣ ਦਾ ਕੀ ਅਰਥ ਹੈ? ਨਤੀਜਾ ਪ੍ਰਾਪਤ ਕਰਨਾ। ਜਿਹੋ ਜਿਹੀ ਬੰਦਾ ਉੱਠਣ ਬੈਠਣ ਕਰਦਾ ਹੈ, ਉਹੋ ਜਿਹਾ ਉਹ ਨਤੀਜਾ ਪ੍ਰਾਪਤ ਕਰਦਾ ਹੈ। ਚੋਰ ਦੇ ਕੋਲੇ ਬੈਠਿਆਂ ਤੇ ਕੋਈ ਸੰਤ ਨਹੀਂ ਨਾ ਬਣਿਆ, ਸਮਝੋ ਬੇਨਤੀ। ਵਪਾਰੀ ਦੇ ਕੋਲ ਬੈਠੇਗਾ ਤੇ ਵਪਾਰ ਕਰਨ ਸਿੱਖੇਗਾ ਨਾ, ਡਾਕਟਰ ਦੇ ਕੋਲ ਬੈਠੇਗਾ ਤੇ ਦਵਾਈ ਦੇਣ ਸਿੱਖੇਗਾ। ਡਾਕਟਰ ਦੇ ਕੋਲੇ ਬੈਠਿਆਂ ਤੇ ਕੋਈ ਬ੍ਰਹਮ ਗਿਆਨੀ ਨਹੀਂ ਬਣਿਆ। ਕਿਉਂ? ਕਿਉਂਕਿ ਜੋ ਜੈਸੀ ਸੰਗਤ ਕਰੇ, ਜਿਹੋ ਜੀ ਸੰਗਤ ਹੈ। ਗੁਰੂ ਨੇ ਕਿਹਾ ਜੇ ਤੂੰ ਸਬਰ ਪ੍ਰਾਪਤ ਕਰਨਾ ਚਾਹੁੰਦਾ ਤੇ ਸਬਰ ਵਾਲਿਆਂ ਕੋਲੇ ਬੈਠ। ਜੇ ਤੂੰ ਪਰਮਾਤਮਾ ਦੀ ਪ੍ਰਾਪਤੀ ਚਾਹੁੰਦਾ ਤੇ ਜਿਨ੍ਹਾਂ ਨੇ ਪਰਮਾਤਮਾ ਨੂੰ ਜਪਿਆ ਉਹਨਾਂ ਦੇ ਕੋਲੇ ਬੈਠ। ਸੰਗਤ ਹੈ ਜਿਹੋ ਜੀ ਸੰਗ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਆਪਣੇ ਬੱਚਿਆਂ ਦੇ ਕੋਲ ਬੈਠਣਾ ਸਿੱਖੀਏ। ਦਾਦਾ ਦਾਦੀ ਨੇ ਪੋਤਿਆਂ ਦੇ ਕੋਲ ਬੈਠੋ, ਪੋਤਿਆਂ ਨੂੰ ਵੀ ਸਿਖਾਓ ਨਾ ਇੱਦਾਂ। ਬੱਚੇ ਬੈਠਣ ਨੂੰ ਤਿਆਰ ਨਹੀਂ ਸਾਡੇ ਕੋਲੇ ਅੱਜ। ਉਹ ਕਹਿੰਦੇ ਪੁਰਾਣੀਆਂ ਜਿਹੀਆਂ ਗੱਲਾਂ ਕਰਦੇ ਨੇ, ਗੱਲਾਂ ਹੀ ਲੱਗੀਆਂ ਜਾਂਦੀਆਂ ਪੁਰਾਣੀਆਂ। ਅੱਛਾ, ਜਦੋਂ ਸਿਆਣੇ ਹੋ ਜਾਂਦੇ ਫਿਰ ਸਾਰੇ ਕਹਿੰਦੇ ਬਾਪੂ ਸਹੀ ਹੁੰਦਾ ਸੀ। ਉਦੋਂ ਸਾਰੇ ਕਹਿ ਦਿੰਦੇ ਇੱਦਾਂ ਸਹੀ ਸੀ ਜੀ, ਗੱਲਾਂ ਤੇ ਸਹੀ ਸਨ। ਤੋ ਪਾਤਸ਼ਾਹ ਕਹਿੰਦੇ ਜੇ ਤੂੰ ਸੱਚਮੁੱਚ ਜਿੱਦਾਂ ਦਾ ਬਣਨਾ ਚਾਹੁੰਦਾ ਹੈ ਨਾ, ਉਹੋ ਜਿਹਿਆਂ ਦੀ ਸੰਗਤ ਕਰ। ਗੁਰੂ ਨਾਨਕ ਉਹ ਬਣੇ ਜਿਨ੍ਹਾਂ ਨੇ ਗੁਰੂ ਨਾਨਕ ਦੀ ਸੰਗਤ ਕੀਤੀ।
ਇਸ ਕਰਕੇ ਤੋ ਪਾਤਸ਼ਾਹ ਕਹਿੰਦੇ ਸਾਧ ਕੈ ਸੰਗ ਮੁਖ ਊਜਲ ਹੋਤ। ਸਾਧੂਆਂ ਦੀ ਸੰਗਤ ਕਰਨ ਦੇ ਨਾਲ, ਗੁਰਮੁਖਾਂ ਦੀ ਸੰਗਤ ਦੇ ਨਾਲ ਮੁਖ ਉੱਜਲ ਹੋਤ, ਮੁਖ ਸੋਹਣਾ ਬਣ ਜਾਂਦਾ। ਸੋਹਣੇ ਦਾ ਕੀ ਅਰਥ ਹੈ? ਇੱਜ਼ਤ ਵਾਲਾ ਬਣ ਜਾਂਦਾ ਹੈ। ਮੁਖ ਉਜਲ ਹੋਤ ਦਾ ਕੀ ਅਰਥ ਹੈ? ਮੁਖ ਸੋਹਣਾ ਹੋ ਜਾਣਾ, ਇੱਜ਼ਤ ਵਾਲਾ, ਸ਼ੋਭਾ ਵਡਿਆਈ ਵਾਲਾ ਬਣ ਜਾਣਾ। ਸਾਧ ਸੰਗ ਮਲ ਸਗਲੀ ਖੋਤ, ਸਾਰੀ ਮੈਲ ਖੋਤ ਨਾਸ਼ ਹੋ ਜਾਂਦੀ ਹੈ ਸਾਧੂਆਂ ਦੀ ਸੰਗਤ ਦੇ ਨਾਲ। ਸਾਧ ਕੈ ਸੰਗ ਮਿਟੈ ਅਭਿਮਾਨ, ਇਹਨੂੰ ਅਭਿਮਾਨ ਨਹੀਂ ਬੋਲਣਾ, ਇਹ ਸਿਹਾਰੀ ਲੱਗੀ ਹੋਈ ਹੈ ਅਭਿਮਾਨ। ਸਾਧ ਕੈ ਸੰਗ, ਸਾਧੂਆਂ ਦੀ ਸੰਗਤ ਦੇ ਨਾਲ, ਗੁਰਮੁਖਾਂ ਦੇ ਕੋਲ ਬੈਠਣ ਦੇ ਨਾਲ, ਇਹਦਾ ਸੌਖਾ ਅਰਥ ਕਰ ਲਈਏ ਆਪਾਂ। ਨਾਮ ਜਪਣ ਵਾਲਿਆਂ ਦੇ ਕੋਲ ਬੈਠੀਏ ਤਾਂ ਮਿਟੈ ਅਭਿਮਾਨ, ਅੰਦਰ ਦਾ ਹੰਕਾਰ ਮਿਟ ਜਾਂਦਾ ਹੈ। ਮਾਇਆਧਾਰੀ ਕੋਲੇ ਬੈਠਿਆਂ ਤੇ ਹੰਕਾਰ ਨਹੀਂ ਮਿਟਣਾ। ਹੰਕਾਰ ਕਦੋਂ ਮਿਟੇਗਾ? ਜਦੋਂ ਤੂੰ ਸਾਧੂਆਂ ਦੇ ਕੋਲ ਬੈਠੇਗਾ, ਨਾਮ ਜਪਣ ਵਾਲਿਆਂ ਦੇ ਕੋਲ ਬੈਠੇਗਾ। ਸਾਧ ਕੈ ਸੰਗ ਪ੍ਰਗਟੈ ਸੋ ਗਿਆਨ। ਸੋ ਗਿਆਨ ਦਾ ਕੀ ਅਰਥ ਹੈ? ਸ੍ਰੇਸ਼ਟ ਗਿਆਨ, ਸੱਚਾ ਗਿਆਨ, ਸੱਚੀ ਅਕਲ ਆਏਗੀ ਤੈਨੂੰ ਕਦੋਂ? ਜਦੋਂ ਤੂੰ ਗੁਰਮੁਖਾਂ ਦੀ ਸੰਗਤ ਕਰੇਗਾ, ਜਪਣ ਵਾਲਿਆਂ ਦੀ, ਜੋ ਜੋ ਕਹੈ, ਜੋ ਕਹਿਣ ਪਰਮਾਤਮਾ ਨੂੰ ਕਹਿਣ ਵਾਲਿਆਂ ਦੇ ਕੋਲ ਬੈਠੇਗਾ। ਇਹੀ ਤੇ ਮਹਿਮਾ ਹੈ ਨਾ ਸਾਧੂ ਸੰਗ ਦੀ। ਸਾਧ ਜਨਾਂ ਕੀ ਅਚਰਜ ਕਥਾ ਇਹੀ ਹੈ ਗੁਰਮੁਖੋ। ਕੀ ਮਿਲਦਾ ਹੈ? ਚੰਗੇ ਬੰਦੇ ਕੋਲ ਬੈਠੀਏ ਤਾਂ ਕੀ ਹੋ ਜਾਂਦਾ ਹੈ? ਚੰਗੀ ਸੁਰਤ ਆਉਂਦੀ ਹੈ। ਸਾਧ ਕੈ ਸੰਗ ਪ੍ਰਗਟੈ ਸੋ ਗਿਆਨ, ਗੁਰਮੁਖਾਂ ਦੀ ਸੰਗਤ ਕਰੀਏ ਤਾਂ ਸੱਚਾ ਗਿਆਨ ਜ਼ਿੰਦਗੀ 'ਚ ਪ੍ਰਗਟ ਹੋ ਜਾਂਦਾ ਹੈ। ਸਾਰਿਆਂ ਕੋਲ ਹੀ ਹੈ। ਪ੍ਰਗਟ ਦਾ ਕੀ ਅਰਥ ਹੁੰਦਾ ਹੈ? ਹੁਣ ਬਾਹਰ ਆਇਆ। ਪ੍ਰਗਟ ਦਾ ਅਰਥ ਹੁੰਦਾ ਬਾਹਰ ਹੋ ਜਾਣਾ, ਪ੍ਰਤੱਖ ਹੋ ਜਾਣਾ, ਸਾਹਮਣੇ ਹੋ ਜਾਣਾ। ਪਾਤਸ਼ਾਹ ਕਹਿੰਦੇ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ। ਪਰ ਸਾਰਿਆਂ 'ਚ ਪ੍ਰਗਟ ਨਹੀਂ ਹੁੰਦੀ। ਪ੍ਰਗਟ ਕਿੰਨਾਂ 'ਚ ਹੁੰਦੀ ਹੈ? ਗੁਰਸਾਖੀ, ਗੁਰੂ ਦੀ ਸਿੱਖਿਆ ਨਾਲ ਪ੍ਰਗਟ ਹੁੰਦੀ ਹੈ। ਬੰਦੇ ਨੂੰ ਪਤਾ ਹੀ ਨਹੀਂ ਚੱਲਦਾ ਮੇਰੇ ਅੰਦਰ ਵੀ ਬੈਠਾ ਹੈ ਪਰਮਾਤਮਾ। ਕਦੋਂ ਸਮਝ ਆਉਂਦੀ ਹੈ? ਜਦੋਂ ਗੁਰੂ ਕੋਲ ਬੈਠੇਗਾ ਤੇ ਗੁਰੂ ਨੇ ਕਹਿਣਾ ਨਾ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ, ਤੇਰੇ ਅੰਦਰ ਵੀ ਬੈਠਾ ਹੈ। ਇਹ ਤਾਂ ਗੁਰੂ ਨੇ ਕਹਿਣਾ ਨਾ, ਗੁਰੂ ਕੋਲੇ ਬੈਠਾ ਨਹੀਂ ਤੇ ਪਤਾ ਹੀ ਨਹੀਂ।
ਇੱਦਾਂ। ਇਸ ਕਰਕੇ ਸੱਚਾ ਗਿਆਨ, ਜਿਸ ਗਿਆਨ ਨੇ ਤੈਨੂੰ ਸੱਚ ਨਾਲ ਜੋੜ ਦੇਣਾ, ਝੂਠ ਤੋਂ ਤੋੜ ਦੇਣਾ, ਉਹ ਸਾਧੂਆਂ ਦੀ ਸੰਗਤ ਵਿੱਚੋਂ ਮਿਲਦਾ। ਚੰਗੇ ਮਨੁੱਖਾਂ ਦੇ, ਗੁਣੀ ਜਨਾਂ ਦੀ ਸੰਗਤ ਵਿੱਚੋਂ ਸੱਚਾ ਗਿਆਨ ਪ੍ਰਾਪਤ ਹੁੰਦਾ ਹੈ। ਸਾਧ ਕੈ ਸੰਗ ਬੁਝੈ ਪ੍ਰਭ ਨੇਰਾ। ਇਹਨੂੰ ਨੇਰਾ ਬੋਲਣਾ, ਇਹਨੂੰ ਹਨੇਰਾ ਨਹੀਂ ਬੋਲਣਾ। ਹਨੇਰਾ ਹੁੰਦਾ ਹਨੇਰਾ, ਨੇਰਾ ਦਾ ਕੀ ਅਰਥ ਹੈ? ਨੇੜੇ, ਨੇਰਾ ਨੇੜੇ। ਸਾਧ ਕੈ ਸੰਗ, ਗੁਰਮੁਖਾਂ ਦੀ ਸੰਗਤ ਦੇ ਨਾਲ ਬੁਝੈ, ਬੁਝੈ ਕੀ ਹੁੰਦਾ? ਸਮਝ ਪੈ ਜਾਂਦੀ ਹੈ, ਬੁੱਝ ਲੈਂਦਾ ਹੈ। ਪ੍ਰਭ ਨੇਰਾ, ਉਹ ਪ੍ਰਭੂ ਮੇਰੇ ਨੇੜੇ ਹੈ, ਪ੍ਰਭੂ ਮੇਰੇ ਅੰਗ ਸੰਗ ਵਸਦਾ ਹੈ। ਇਹ ਅਹਿਸਾਸ ਕਿਹਨੂੰ ਹੁੰਦਾ? ਜਿਹੜਾ ਰੱਬੀ ਪਿਆਰਿਆਂ ਦੀ ਸੰਗਤ ਕਰਦਾ ਹੈ ਗੁਰਮੁਖੋ। ਗੁਰੂ ਗੁਰੂ ਦੇ ਜਪਣ ਵਾਲਿਆਂ ਦੀ, ਬਾਣੀ ਪੜ੍ਹਨ ਵਾਲਿਆਂ ਦੀ, ਸਿਮਰਨ ਕਰਨ ਵਾਲਿਆਂ ਦੀ ਸੰਗਤ ਕਰੀਏ ਤੇ ਸਮਝ ਪੈ ਜਾਂਦੀ ਹੈ, ਉਹ ਵਾਹਿਗੁਰੂ ਪਰਮੇਸ਼ਰ ਮੇਰੇ ਨੇੜੇ ਵਸਦਾ ਹੈ, ਮੇਰੇ ਨਾਲ ਰਹਿੰਦਾ ਹੈ। ਸਾਧ ਸੰਗ ਸਭ ਹੋਤ ਨਬੇਰਾ। ਨਬੇਰਾ ਕੀ ਹੁੰਦਾ? ਫੈਸਲਾ। ਨਬੇੜਾ ਦਾ ਕੀ ਅਰਥ ਹੈ? ਫੈਸਲਾ। ਇੱਥੇ ਕੀ ਅਰਥ ਬਣੇਗਾ? ਸਾਧੂ ਦੀ ਸੰਗਤ ਕਰਨ ਵਾਲਾ, ਗੁਰਮੁਖਾਂ ਦੀ ਸੰਗਤ ਕਰਨ ਵਾਲਾ, ਸਭ ਹੋਤ ਨਬੇਰਾ, ਉਹਦੀ ਜ਼ਿੰਦਗੀ ਦੇ ਸਾਰੇ ਫੈਸਲੇ ਨਿਬੇੜੇ ਹੋ ਜਾਂਦੇ ਆ। ਅੱਜ ਨਿਬੇੜਾ ਹੀ ਤੇ ਕਰ ਨਹੀਂ ਪਾ ਰਹੇ। ਮਨੁੱਖ ਉਲਝਿਆ ਕਿਉਂ ਹੈ? ਨਿਬੇੜਾ ਨਹੀਂ ਕਰ ਪਾ ਰਿਹਾ, ਫੈਸਲਾ ਨਹੀਂ ਕਰ ਪਾ ਰਿਹਾ, ਕਿੱਧਰ ਜਾਵਾਂ ਕਿੱਧਰ ਨਾ ਜਾਵਾਂ। ਜ਼ਿੰਦਗੀ ਉਲਝਣਾਂ ਦੇ ਵਿੱਚ ਹੀ ਹੈ ਨਾ। ਸਮਾਜਿਕ ਜੀਵਨ ਵਿੱਚ ਵੀ ਗੁਰਮੁਖੋ ਅਸੀਂ ਫੈ ਕੀ ਕਰੀਏ ਜੀ, ਸਮਝ ਹੀ ਨਹੀਂ ਪੈਂਦੀ ਕੁਛ, ਕਹਿ ਦਿੰਦਾ ਨਾ। ਸਮੱਸਿਆਵਾਂ ਇੱਦਾਂ ਦੀਆਂ ਉਤਪੰਨ ਹੁੰਦੀਆਂ ਨੇ ਕਈ ਵਾਰ ਕਿ ਕੀ ਕਰੀਏ ਜੀ, ਸਮਝ ਹੀ ਨਹੀਂ ਪੈਂਦੀ ਕੁਛ, ਨਿਬੇੜੇ ਨਹੀਂ ਕਰ ਪਾ ਰਹੇ, ਫੈਸਲੇ ਨਹੀਂ ਕਰ ਪਾ ਰਹੇ, ਕਿਸ ਪਾਸੇ ਖੜ੍ਹੇ ਹੋਈਏ। ਪਾਤਸ਼ਾਹ ਕਹਿੰਦੇ ਇਹ ਇਹ ਤੇਰੀ ਸੰਗਤ ਦਾ ਅਸਰ ਹੈ ਜੇ ਨਿਬੇੜਾ ਨਹੀਂ ਕਰ ਪਾ ਰਿਹਾ। ਜਿਹੜੇ ਰੱਬ ਦੇ ਪਿਆਰੇ ਨੇ ਨਾ, ਉਹਨਾਂ ਨੂੰ ਗੁਰਮੁਖੋ ਜਿਹੜਾ ਜੁੜਿਆ ਨਾ ਗੁਰੂ ਦੇ ਨਾਲ, ਸਮਝੋ ਜਿਹੜਾ ਗੁਰੂ ਨਾਲ ਜੁੜਿਆ ਉਹਨੂੰ ਜ਼ਿੰਦਗੀ ਦੇ ਨਿਬੇੜੇ ਕਰਨ ਲੱਗਿਆਂ ਟਾਈਮ ਨਹੀਂ ਲੱਗਦਾ, ਬਸ ਇੱਕ ਪਾਸੇ ਹੋ ਜਾਂਦਾ। ਗੁਰੂ ਤੇਗ ਬਹਾਦਰ, ਸਮਝੋ ਨਾ, ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਕਸ਼ਮੀਰੀ ਪੰਡਤ ਗਏ, ਫੈਸਲਾ ਕਰਨਾ ਸੀ ਨਾ ਵੀ ਕਿਸ ਪਾਸੇ ਖੜ੍ਹੇ ਹੋਈਏ, ਕਰਨਾ ਸੀ ਨਾ ਫੈਸਲਾ ਵੀ ਹਿੰਦੂਆਂ ਵੱਲ ਖੜ੍ਹੇ ਹੋਈਏ ਜਾਂ ਸਰਕਾਰ ਵੱਲ ਖੜ੍ਹੇ ਹੋਈਏ। ਇੱਕ ਇੱਕ ਪਲ ਦੇ ਵਿੱਚ ਕਰ ਲੈਣਾ ਨਿਬੇੜਾ ਇੱਦਾਂ।
ਜੇ ਕਿਤੇ ਸਾਡੇ ਵਰਗਾ ਹੁੰਦਾ ਤੇ ਹਾਏ ਕੀ ਕਰੀਏ, ਸਮਝ ਨਹੀਂ ਪੈ ਰਹੀ। ਇਹਨਾਂ ਨੂੰ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ, ਸਰਕਾਰ ਨੂੰ ਵੀ ਗੁੱਸੇ ਨਹੀਂ ਕੀਤਾ ਜਾ ਸਕਦਾ। ਸੋਚ, ਅਸੀਂ, ਅਸੀਂ ਤਾਂ ਇਹ ਸੋਚਣਾ ਸੀ ਨਾ ਵੀ ਸ- ਔਰੰਗਜ਼ੇਬ ਵਰਗੇ ਬੰਦੇ ਨੂੰ ਕਿਵੇਂ ਗੁੱਸੇ ਕਰ ਸਕਦੇ ਹਾਂ। ਜੇ ਕਿਤੇ ਅੱਜ ਦੇ ਸਿੱਖ ਆਗੂ ਹੁੰਦੇ, ਜਿੱਦਾਂ ਦੇ ਸਾਡੇ ਅੱਜ ਦੇ ਸਿੱਖ ਆਗੂਆਂ ਦੀ ਗੱਲ, ਕਿਤੇ ਕਰਨਗੇ ਇੱਦਾਂ ਫੈਸਲਾ ਵੀ ਸਰਕਾਰ ਨੂੰ ਇੱਦਾਂ ਕਰੋ ਪਰੇ, ਸਰਕਾਰ ਨੂੰ ਸੰਗਤ ਨਾਲ ਖੜ੍ਹੇ ਹੋਵਾਂਗੇ? ਨਹੀਂ। ਕਿਉਂ? ਕਿਉਂਕਿ ਗੁਰਬਾਣੀ ਦੀ ਸੰਗਤ ਨਹੀਂ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਇੱਕ ਪਲ ਵਿੱਚ ਨਿਬੇੜਾ ਕਰ ਲਿਆ। ਖੜਾਂਗੇ, ਇਹ ਦੀਨ ਨੇ, ਇਹ ਦੁਖੀ ਨੇ, ਇਹ ਦਰਦ ਰੱਖ ਕੇ ਆਏ ਨੇ, ਅਸੀਂ ਤੇ ਦੀਨ ਦੁਖੀਆਂ ਵਾਲੇ ਪਾਸੇ ਖੜਾਂਗੇ, ਔਰੰਗਜ਼ੇਬ ਦੇ ਪਾਸੇ ਨਹੀਂ ਖੜੇ ਹੋਏ। ਇੱਕ ਪਲ 'ਚ ਨਿਬੇੜਾ ਕਰ ਲਿਆ। ਇੰਨਾ ਵੱਡਾ ਫੈਸਲਾ, ਇੰਨੀ ਵੱਡੀ ਨੌ ਸਰੀਰਾਂ ਦੀ ਮਿਹਨਤ, ਇੰਨੀ ਵੱਡੀ ਕੌਮ ਕਿਸ ਦੇ ਹੱਥ ਡੋਰ ਪਕੜਾਉਣੀ ਹੈ? ਇੱਕ ਨੌ ਸਾਲ ਦੇ ਪੁੱਤਰ ਦੇ, ਨੌ ਸਾਲ ਦੀ ਅਰਜ਼ ਹੀ ਸੀ ਨਾ। ਤੁਸੀਂ ਐਂ ਦੇਖੋ ਵੀ ਨੌ ਸਾਲ ਦੇ ਬੱਚੇ ਨੂੰ ਅਸੀਂ ਗੱਡੀ ਨਹੀਂ ਫੜਾਉਂਦੇ, ਫੜਾ ਦਿੰਦੇ ਹਾਂ ਜੀ। ਨੌ ਸਾਲ ਦੇ ਬੱਚੇ ਨੂੰ ਅਸੀਂ ਮੋਟਰਸਾਈਕਲ ਨਹੀਂ ਦਿੰਦੇ। ਨੌ ਸਾਲ ਦੇ ਬੱਚੇ ਨੂੰ ਅਸੀਂ ਇਹ ਕਹਿ ਲਓ ਵੀ ਪੰਜ ਹਜ਼ਾਰ ਰੁਪਈਆ ਨਹੀਂ ਦਿੰਦੇ ਹੱਥ ਦੇ ਵਿੱਚ ਉਹਦੇ, ਇਹਨੂੰ ਕੀ ਪਤਾ ਕਿੱਥੇ ਲਾਉਣਾ। ਨੌ ਸਾਲ ਦੀ ਉਮਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਗੁਰੂ ਗੋਬਿੰਦ ਸਿੰਘ ਦੇ ਹੱਥ ਪੰਥ ਦੀ ਵਾਂਗਡੋਰ ਦੇ ਦਿੱਤੀ। ਇਹ ਤਾਂ ਛੋਟਾ ਫੈਸਲਾ ਸੀ ਕਿਤੇ ਇਹ? ਸਰਕਾਰ ਦੇ ਨਾਲ ਇਹਦਾ ਟੱਕਰ ਲੈਣ ਦੀ ਗੱਲ ਸੀ ਤੇ ਨੌ ਸਾਲ ਦੀ ਉਮਰ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ। ਕਿੰਨਾ ਵੱਡਾ ਫੈਸਲਾ ਸੀ। ਜਿਸ ਬੂਟੇ ਨੂੰ, ਜਿਸ ਮਹਿਲ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਲੈ ਕੇ ਨੌ ਪਾਤਸ਼ਾਹ ਨੇ ਸਿੰਚਿਆ, ਜਵਾਨ ਕੀਤਾ, ਉਸ ਮਹਿਲ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਇੱਕ ਨੌ ਸਾਲ ਦੇ ਪੁੱਤਰ ਨੂੰ ਦੇ ਦਿੱਤੀ। ਕਿੰਨਾ ਵੱਡਾ ਫੈਸਲਾ ਹੈ, ਪਰ ਇੱਕ ਪਲ ਵਿੱਚ ਲੈ ਲਿਆ। ਅਸੀਂ ਤਾਂ ਕਹਿ ਦਿੰਦੇ ਹਾਂ ਨਾ ਇੱਦਾਂ ਵੀ ਵੇਖੋ ਜੀ, ਨੌ ਸਾਲ ਦੇ ਪੁੱਤਰ ਗੱਦੀ ਤੇ ਬਿਠਾਇਆ, ਆਪ ਚਲੇ ਗਏ ਸ਼ਹੀਦੀ ਦੇਣ ਵਾਸਤੇ। ਇੱਦਾਂ ਇੱਦਾਂ ਛੋਟੀ ਗੱਲ ਨਹੀਂ ਹੈ। ਪਰ ਕਦੋਂ? ਕਿਉਂਕਿ ਸੱਚ ਦੀ ਸੰਗਤ ਸੀ। ਅਸੀਂ ਨਿੱਕੇ ਨਿੱਕੇ ਉਲਝ ਜਾਂਦੇ ਹਾਂ ਫੈਸਲਿਆਂ ਦੇ ਵਿੱਚ, ਕਿਹੜੇ ਪਾਸੇ ਖੜੇ ਹੋਈਏ ਜੀ? ਗੁਰੂ ਦੀ ਸੰਗਤ ਕਰਾਂਗੇ, ਇੱਦਾਂ ਹੀ ਬੰਦਾ ਇੱਧਰਲੇ ਪਾਸੇ ਆ, ਬਸ ਸੱਚ ਵਾਲੇ ਪਾਸੇ ਆ, ਗਲਤ ਵਾਲੇ ਪਾਸੇ ਨਹੀਂ ਆ। ਗਲਤ ਭਾਵੇਂ ਆਪਣਾ, ਸਹੀ ਭਾਵੇਂ ਬੇਗਾਨਾ, ਸਹੀ ਵਾਲੇ ਪਾਸੇ ਖੜੇ ਹੋ ਕੇ ਬਸ। ਪਰ ਇਹ ਇਹ ਆਤਮਿਕ ਬਲ ਕਦੋਂ ਆਉਂਦਾ? ਇਹ ਗੁਰਮੁਖਾਂ ਦੀ ਸੰਗਤ ਵਿੱਚੋਂ ਆਉਂਦਾ ਹੈ। ਤੋ ਪਾਤਸ਼ਾਹ ਕਹਿੰਦੇ ਸਾਧ ਕੈ ਸੰਗ ਸਾਧ ਸੰਗ ਸਭ ਹੋਤ ਨਿਬੇਰਾ। ਜਦੋਂ ਮਨੁੱਖ ਗੁਰਮੁਖ ਜਨਾਂ ਦੀ ਸੰਗਤ ਕਰਦਾ, ਫਿਰ ਸਭ ਹੋਤ ਨਿਬੇਰਾ, ਸਾਰੇ ਫੈਸਲੇ ਨਿਬੜ ਜਾਂਦੇ ਨੇ, ਆਪਣੇ ਆਪ ਹੋ ਜਾਂਦੇ ਨੇ। ਸਾਧ ਕੈ ਸੰਗ ਪਾਏ ਨਾਮ ਰਤਨ, ਗੁਰਮੁਖਾਂ ਦੀ, ਸਾਧੂਆਂ ਦੀ ਸੰਗਤ ਵਿੱਚੋਂ ਨਾਮ, ਪਰਮਾਤਮਾ ਦਾ ਨਾਮ ਰੂਪੀ ਸਿਮਰਨ ਰਤਨ ਪ੍ਰਾਪਤ ਹੁੰਦਾ ਹੈ। ਨਾਮ ਰੂਪੀ ਰਤਨ ਦੀ ਪ੍ਰਾਪਤੀ ਸਾਧੂਆਂ ਦੀ ਸੰਗਤ ਵਿੱਚੋਂ ਹੁੰਦੀ ਹੈ। ਸਾਧ ਕੈ ਸੰਗ ਏਕ ਊਪਰ ਜਤਨ। ਸਾਧੂਆਂ ਗੁਰਮੁਖਾਂ ਦੀ ਸੰਗਤ ਕਰੀਏ, ਏਕ ਇੱਕ ਪਰਮਾਤਮਾ ਦੇ ਨਾਲ ਮਿਲਾਪ ਦਾ ਹੀ ਯਤਨ ਜਿਹੜਾ ਹੈ ਉਹ ਆਰੰਭ ਹੁੰਦਾ ਹੈ। ਸਾਧ ਕੀ ਮਹਿਮਾ, ਸਾਧੂਆਂ ਦੀ ਵਡਿਆਈ, ਵਰਨੈ ਕੌਣ ਪ੍ਰਾਨੀ। ਕੌਣ ਮਨੁੱਖ ਹੈ ਜਿਹੜਾ ਸਾਧੂਆਂ ਦੀ ਮਹਿਮਾ ਦਾ ਵਰਣਨ ਕਰ ਸਕਦਾ ਹੈ? ਕੋਈ ਵੀ ਨਹੀਂ ਕਰ ਸਕਦਾ ਜੀ। ਇੰਨੀ ਵੱਡੀ ਮਹਿਮਾ ਗੁਰਮੁਖੋ ਰੱਬੀ ਪਿਆਰਿਆਂ ਦੀ, ਏਡੀ ਵੱਡੀ ਮਹਿਮਾ ਗੁਰਮੁਖਾਂ ਦੀ, ਵਰਨੈ ਕੌਣ ਪ੍ਰਾਨੀ। ਕੌਣ ਪ੍ਰਾਨੀ, ਕੌਣ ਮਨੁੱਖ ਵਰਣਨ ਕਰ ਸਕਦਾ ਹੈ? ਭਾਵ ਕੋਈ ਵੀ ਨਹੀਂ ਕਰ ਸਕਦਾ। ਪਰਮਾਤਮਾ ਦੀ ਵਡਿਆਈ ਤਾਂ ਕੀ ਕਰਨੀ ਹੈ, ਪਰਮਾਤਮਾ ਦਾ ਨਾਮ ਜਪਣ ਵਾਲਿਆਂ ਦੀ ਵੀ ਵਡਿਆਈ ਕੋਈ ਨਹੀਂ ਕਰ ਸਕਦਾ। ਨਾਨਕ ਸਾਧ ਕੀ ਸ਼ੋਭਾ, ਹੇ ਨਾਨਕ ਰੱਬ ਦੇ ਪਿਆਰਿਆਂ ਦੀ ਸ਼ੋਭਾ, ਗੁਰਮੁਖਾਂ ਦੀ ਵਡਿਆਈ ਪ੍ਰਭ ਮਾਹੈ ਸਮਾਨੀ, ਪ੍ਰਭੂ ਦੇ ਵਿੱਚ ਹੀ ਸਮਾਈ ਹੁੰਦੀ ਹੈ। ਅਰਥ ਕੀ ਬਣਦਾ ਹੈ? ਅਸਲ ਦੇ ਵਿੱਚ ਸਾਧੂਆਂ ਦੀ ਵਡਿਆਈ, ਰੱਬ ਦੇ ਪਿਆਰਿਆਂ ਦੀ ਵਡਿਆਈ ਹੀ ਰੱਬ ਦੀ ਵਡਿਆਈ ਹੁੰਦੀ ਹੈ। ਗੁਰਮੁਖਾਂ ਦੀ ਵਡਿਆਈ ਹੀ ਗੁਰੂ ਦੀ ਵਡਿਆਈ ਹੁੰਦੀ ਹੈ। ਪ੍ਰਭੂ ਦੀ ਵਡਿਆਈ ਪ੍ਰਭੂ ਦੇ ਸਾਧ ਜਨਾਂ ਦੇ ਵਿੱਚ ਸਮਾਈ ਹੁੰਦੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।